ਚੈੱਕ ਕਰਿਓ ਵੀ ਜਿਹੜਾ ਸੁਨੀਲ ਨੇ ਕਬੱਡੀ ਪਾਈ ਸੀਗੀ।
ਚੈੱਕ ਕੀਤਾ ਜਾ ਰਿਹਾ ਲਾਡਾ ਜੀ, ਰੀਪਲੇ ਚੈੱਕ ਕਰ ਚਲੇ ਗਏ ਆ। ਲਾਡਾ ਜੀ ਰੀਪਲੇ ਚੈੱਕ ਕਰ ਰਹੇ ਨੇ। ਲਾ ਮੈਚ ਕਿਤੇ ਚੋਟੀ ਦਾ ਖੇਡਿਆ ਜਾ ਰਿਹਾ ਮੇਰੇ ਮਿੱਤਰੋ। ਆਹ ਕਿਤੇ ਮਾਨਕ ਫਗਵਾੜੇ ਦੀ ਟੀਮ ਹੈ, ਬਿੰਦੂ ਹਰਿਆਣੇ ਵਾਲਾ, 2023 ਦੇ ਖੇਡ ਸੀਜ਼ਨ ਦਾ ਲੀਗ ਮੈਚ ਜਾਫੀ ਤੇ ਨਾਲ
ਹੈਲੋ। ਹਾਂਜੀ, ਟੋਨੀ ਮੱਲੀ ਕੈਨੇਡਾ ਵੱਲੋਂ ਆਪਣੇ ਮਾਤਾ ਪਿਤਾ, ਪਿਤਾ ਸਰਦਾਰ ਜੋਗਿੰਦਰ ਸਿੰਘ ਜੀ ਮੱਲੀ ਤੇ ਮਾਤਾ ਸੁਰਿੰਦਰ ਕੌਰ ਜੀ ਮੱਲੀ, ਉਹਨਾਂ ਦੀ ਯਾਦ ਵਿੱਚ ਇਹਨਾਂ ਦੇ ਪਰਿਵਾਰ ਵੱਲੋਂ ਲੋੜਵੰਦਾਂ ਨੂੰ ਅੱਜ ਸਿਲਾਈ ਮਸ਼ੀਨਾਂ ਦਿੱਤੀਆਂ ਜਾਣੀਆਂ।
ਭੇਜਿਆ ਮੈਂ।
ਕਿੰਨੀਆਂ ਜੀ ਮਸ਼ੀਨਾਂ? ਪੰਜ ਸਿਲਾਈ ਮਸ਼ੀਨਾਂ ਦਿੱਤੀਆਂ ਜਾਣੀਆਂ ਲੋੜਵੰਦ ਪਰਿਵਾਰਾਂ ਨੂੰ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ। ਆ ਲੁਧਿਆਣੀਆ ਗੱਭਰੂ ਅੱਜ ਜ਼ਿਲ੍ਹੇ ਜਲੰਧਰ ਦੇ ਕਹਿੰਦੇ ਤਲਵਣ ਪਿੰਡ ਦੇ ਵਿੱਚ ਪੁੱਜਿਆ ਹਾਂ, ਜਿੱਥੇ ਕਹਿੰਦੇ ਅਨੇਕਾਂ ਖਿਡਾਰੀਆਂ ਨੇ ਜਨਮ ਲਿਆ ਤੇ ਕਹਿੰਦੇ ਸਾਰੇ ਸੁਪਰਸਟਾਰ ਬਣੇ। ਤੇ ਆਹ ਮੁੰਡੇ ਦਾ ਕਹਿੰਦੇ ਚਿੱਟੀ ਪਿੰਡ ਹੈ, ਜਿੱਥੋਂ ਦਾ ਸ਼ਾਮਾ ਚਿੱਟੀ, ਜਿੱਥੋਂ ਦਾ ਜੱਗਾ ਚਿੱਟੀ, ਜਿੱਥੋਂ ਦਾ ਚਿੱਤਪਾਲ ਚਿੱਟੀ, ਕਿ ਚਿੱਤ ਨਹੀਂ ਇਹ ਬੰਦੇ ਨੂੰ ਡੁਲਾਉਣਾ ਚਾਹੀਦਾ, ਮਿੱਥਿਆ ਮਕਾਮ ਸਦਾ ਪਾਉਣਾ ਚਾਹੀਦਾ, ਰੱਖ ਲੱਖੇ ਸਿੱਧਵਾਂ ਭਰੋਸਾ ਰੱਬ ਤੇ, ਕਰ ਮਿਹਨਤਾਂ ਹੀ ਹੁੰਦੀਆਂ ਚੜ੍ਹਾਈਆਂ ਜੱਗ ਤੇ।
ਕਰ ਮਿਹਨਤਾਂ ਹੀ ਹੁੰਦੀਆਂ ਚੜ੍ਹਾਈਆਂ ਜੱਗ ਤੇ। ਮਿਹਨਤਾਂ ਨੂੰ ਰੰਗ ਲੱਗਦੇ ਆ। ਆਓ ਸਾਹਮਣੇ ਪੈਂਦੀ ਰੇਡ ਆ, ਪੜਤ ਕਹਿੰਦੇ ਹਰਦੋ ਫਰਾਲੇ ਵਾਲਾ ਕਬੱਡੀ ਪਾ ਕੇ ਨੰਬਰ ਜੋੜਦਾ ਹੋਇਆ। ਨਾਲ ਚੀਮਾ ਕਲਾਂ ਤੇ ਸ਼ਾਹਕੋਟ ਦੀ ਟੀਮ ਆ ਜਾਵੇ। ਚੀਮਾ ਕਲਾਂ ਤੇ ਸ਼ਾਹਕੋਟ।
ਚੀਮਾ ਕਲਾਂ ਤੇ ਸ਼ਾਹਕੋਟ ਆ ਜਾਣਗੀਆਂ। ਲਾ ਆਸ਼ੂ ਝਨੇਰ ਵਾਲਾ, ਜਿੱਥੋਂ ਦੇ ਪ੍ਰੇਮ ਝਨੇਰ ਦੇ, ਦਿਲਬਰ ਝਨੇਰ ਦੇ ਕਹਿੰਦੇ ਵੱਡੇ ਚਰਚੇ ਹੋਏ ਆ। ਲੋਕ ਗੀਤਾਂ 'ਚ ਗੱਲ ਹੋਈ ਕਿ ਗੁੱਟ ਤੋਂ ਫੜ ਕੇ ਮਾਰੇ ਕੈਂਚੀ, ਪ੍ਰੇਮ ਝਨੇਰਾਂ ਦਾ, ਖੇਡ ਕਬੱਡੀ ਖੇਡਣਾ ਸ਼ੌਕ ਪੰਜਾਬੀ ਸ਼ੇਰਾਂ ਦਾ। ਆ ਗੁਰਵਿੰਦਰ ਚਿੱਟੀ ਵਾਲਾ ਫੇਰ ਕਿ ਉੱਗੀ ਚਿੱਟੀ ਲਾਂਬੜਾ ਵਿੱਚ ਕਾਰ ਲੱਲੀਆਂ, ਕਿ ਉੱਗੀ ਚਿੱਟੀ ਲਾਂਬੜਾ ਵਿੱਚ ਕਾਰ ਲੱਲੀਆਂ। ਆ ਮੁੰਡਾ ਓਸ ਪਿੰਡ ਦਾ ਜਿੱਥੋਂ ਦਾ ਦਲਜੀਤ ਦੁਸਾਂਝ ਦੁਨੀਆ ਦਾ ਪ੍ਰਸਿੱਧ ਲੋਕ ਗਾਇਕ ਹੋਇਆ ਹੈ। ਅਦਾਕਾਰੀ ਦੇ ਵਿੱਚ, ਗਾਇਕੀ ਦੇ ਵਿੱਚ ਵੱਡਾ ਨਾਮ ਕਮਾਇਆ ਹੈ। ਤੇ ਰਵੀ ਦੁਸਾਂਝ ਸਾਡਾ ਵੀਰ, ਪ੍ਰਸਿੱਧ ਖੇਡ ਪ੍ਰਮੋਟਰਾਂ ਦੇ ਨਾਲ ਵੱਡਾ ਪਿਆਰ, ਟੈਲਫੋਰਡ ਦੀ ਖੇਡ ਕਲੱਬ ਦੇ ਨਾਲ ਜਿਹਦਾ ਮਾਣ ਹੈ। ਇਹ ਹੈ ਕਹਿੰਦੇ ਸੁਨੀਲ ਦੁਸਾਂਝਾਂ ਵਾਲਾ, ਇਹਦੇ ਐਕਸ਼ਨ ਬੜੇ ਪਿਆਰੇ ਆ। ਆਹ ਸੁਨੀਲ ਦੁਸਾਂਝਾਂ ਵਾਲੇ ਦੀ ਉਂਗਲ ਖੜ ਗਈ ਹੈ ਤੇ ਨੰਬਰ ਕਹਿੰਦੇ ਧਾਵੀ ਦੇ ਵਾਸਤੇ ਜੁੜ ਗਿਆ ਹੈ। ਸੌਰਵ ਮਹਿਤਪੁਰ ਦੇ ਇਲਾਕੇ ਦਾ ਗੱਭਰੂ, ਸ਼ਾਹਪੁਰ ਪਿੰਡ ਹੈ ਨੌਜਵਾਨ ਦਾ, ਪਾਉਂਦਾ ਹੈ ਰੇਡ, ਬੋਲ ਬਾਈ ਰਾਜਨ ਦੀ।
ਲਓ ਸੌਰਵ ਕਬੱਡੀ ਪਾ ਰਿਹਾ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ। ਸੌਰਵ ਦੀ ਰੇਡ ਤੇ ਆਹ ਨੰਬਰ ਕਹਿੰਦੇ ਖੇਡ ਮੈਦਾਨ 'ਚ ਮਾਨਕ ਫਗਵਾੜਾ, ਰਾਜਵੀਰ ਮਾਨਕ ਹੋਣਾਂ ਦੀ ਟੀਮ ਹੈ। ਆਹ ਕਹਿੰਦੇ ਲਾਲੇ ਬਿਲਗੇ ਹੋਣਾਂ ਦੀ ਟੀਮ ਖੇਡਦੀ ਹੈ। ਆਹ ਬੰਟੀ ਲੱਲੀਆਂ ਵਾਲਾ।
ਰਾਜਨ ਜੀ।
ਇਹ ਕਹਿੰਦੇ ਟੀਮ।
ਜਿਹੜਾ ਹੋਲਡ ਨੰਬਰ ਸੀ ਉਹ ਰੇਡਰ ਦਾ ਜੀ, ਜਿਹੜਾ ਹੋਲਡ ਵਾਲਾ ਨੰਬਰ ਉਹ ਰੇਡਰ ਦਾ ਹੈ। ਲੱਲੀਆਂ ਪਿੰਡ ਦਾ ਕਹਿੰਦੇ ਬੰਟੀ ਮਿੱਤਰੋ ਕਬੱਡੀ ਪਾ ਰਿਹਾ। ਲੱਲੀਆਂ ਪਿੰਡ ਜਿੱਥੋਂ ਦਾ ਸੰਦੀਪ ਮਹਾਨ ਕਬੱਡੀ ਖਿਡਾਰੀ ਹੋਇਆ ਹੈ ਕਿ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਲੱਲੀਆਂ, ਉੱਥੋਂ ਦੇ ਤੇ ਬਲ ਸੁਣੀਦੇ, ਗਲ ਉਹਨਾਂ ਦੇ ਟੱਲੀਆਂ, ਕਿ ਭੱਜ ਭੱਜ ਮੱਕੀ ਬੀਜਦੇ ਤੇ ਗਿੱਟ ਗਿੱਟ ਹੋਣ ਛੱਲੀਆਂ, ਮੇਲੇ ਮੁਕਤਸਰ ਦੇ ਨਣਦਾਂ ਭਰਜਾਈਆਂ ਚੱਲੀਆਂ। ਲੋਕ ਗੀਤਾਂ ਦੀ ਗੱਲ ਹੋਈ, ਪੈਂਦੀ ਹੋਈ ਮਾਨਕ ਫਗਵਾੜੇ ਵੱਲੋਂ ਰੇਡ, ਮਲਸੀਆਂ ਕੈਂਪ ਦੇ ਚਾਰ ਚਾਰ ਖੜੇ ਜਾਫੀ ਲਾ ਕੀਤੀ ਜਾ ਰਹੀ ਕੋਸ਼ਿਸ਼ ਤੇ ਨਵਾਜੀਪੁਰੀਆ ਬਿੱਟੂ ਵੇਖਦਾ ਵੀ ਮੁੰਡਾ ਧੱਕੀ ਜਾਂਦਾ ਹੈ। ਆਹ ਨੰਬਰ ਰੇਡਰ ਦਾ, ਅਗਲੀ ਰੇਡ ਬੋਲ ਰਾਜਨ ਦੀ।
ਲਓ, ਅਗਲੀ ਰੇਡ ਖੇਡ ਮੈਦਾਨ ਵਿੱਚ ਆ। ਫਿਰ ਕਹਿੰਦੇ ਇਸ ਵੇਲੇ ਮਲਸੀਆਂ ਕੈਂਪ ਦੀ ਟੀਮ ਦੇ ਵੱਲੋਂ ਪੈ ਗਈ ਹੈ। ਔਰ ਪੈਂਦੀ ਰੇਡ ਤੇ ਹੁਣ ਦੇਖਦੇ ਵੀ ਕੌਣ ਇਸ ਵੇਲੇ ਜੱਫਾ ਲਾਵੇਗਾ। ਮਾਨਕ ਫਗਵਾੜੇ ਦੀ ਟੀਮ ਦੇ ਚਾਰ ਜਾਫੀ ਹੈ, ਬਿੰਦੂ ਹਰਿਆਣੇ ਵਾਲਾ, ਉਹ ਅਮਨ ਹਠੂਰ ਵਾਲਾ, ਗਗਨ ਕੌਂਕਿਆਂ ਵਾਲਾ, ਪਰ ਆਏ ਕਹਿੰਦੇ ਬਿੰਦੂ, ਆਏ ਕਹਿੰਦੇ ਬਿੰਦੂ, ਆਏ ਕਹਿੰਦੇ ਬਿੰਦੂ ਹਰਿਆਣੇ ਵਾਲਾ।
ਹਰਿਆਣੇ ਵਾਲਾ, ਜਦੋਂ ਪਹਿਲੀ ਵਾਰ ਲੀਗ ਵਿੱਚ ਬੈਸਟ ਆਊਟ ਰੱਖਿਆ ਗਿਆ, ਵਾਸ਼ਿੰਗ ਮਸ਼ੀਨਾਂ ਦਾ ਤਾਂ ਰੋਕੀਏ ਸ਼ਾਇਦ ਹੈ ਨਾ, ਤੇ ਜਿਹੜੀਆਂ ਜਤਿੰਦਰ ਚਾਹਲ ਤੇ ਗੱਗੀ ਜਹਾਂਗੀਰ ਹੁਣ ਦਿੱਤੀ ਹੈ, ਤੇ ਆਹ ਮੁੰਡਾ ਪੂਰੀ ਲੀਗ ਦਾ ਬੈਸਟ ਜਾਫੀ ਰਿਹਾ ਹੈ, ਬਿੰਦੂ ਹਰਿਆਣੇ ਵਾਲਾ। ਚੋਰ ਹੋਈ, ਮੁੰਡਾ ਬਹਿਰੀਨ ਖੇਡਿਆ, ਫਿਰ ਮਾਣ ਮਿਲਿਆ ਕਾਕੇ ਸ਼ੇਖ ਦਲ ਦੀ ਬਦੌਲਤ ਤੇ ਖੇਡ ਆਇਆ ਕਹਿੰਦੇ ਨਿਊਜ਼ੀਲੈਂਡ ਦੇ ਵਿੱਚ ਤੇ ਪੰਜਾਬ ਦੇ ਕੱਪਾਂ ਤੇ ਬੱਲੇ ਬੱਲੇ ਕਰਾਉਂਦਾ ਹੈ। ਇਹ ਪਰਜੀਆਂ ਦੇ ਖੇਡ ਮੇਲੇ ਦਾ ਦੁਆਬਾ ਲੀਗ ਦਾ ਬੈਸਟ ਜਾਫੀ ਬਣਿਆ ਇਸ ਸਾਲ ਆ ਬਿੰਦੂ ਹਰਿਆਣੇ ਵਾਲਾ ਹੈ। ਤੇ ਪੰਡਤ ਆ ਗਿਆ ਰਾਜਨ ਜੀ।
ਯਾਰ, ਇਹਦੀ ਮੁਹੱਬਤ ਆ ਕਰਨ ਸਾਈਂ ਦੇ ਨਾਲ ਹੈ। ਇਧਰ ਕਹਿੰਦੇ ਮਨੀਲਾ ਬ੍ਰਦਰ ਸੰਦੀਪ ਹੋਣੀ ਕਹਿੰਦੇ ਲੈ ਵੀ ਕਰਨ ਸਾਈਂ ਆਹ ਮਨੀਲੇ ਦੇ ਵਿੱਚ ਖੇਡੇਗਾ। ਮਾਲਕ ਦੀ ਮਿਹਰ ਹੋਈ ਤੇ ਮਨੀਲੇ ਦੀ ਧਰਤੀ ਤੇ ਕਰਨ ਸਾਈਂ ਖੇਡੇਗਾ। ਸੋਨੂ ਹੁਣਾਂ ਦੀ ਟੀਮ ਹੈ, ਮੋਨੂ ਹੁਣਾਂ ਦੀ ਟੀਮ ਹੈ। ਉਹ ਸਿੰਘ ਕਹਿੰਦੇ ਸ਼ਾਹਪੁਰੀਆ ਲਾਲਾ ਸੁੱਟਦਾ ਹੋਇਆ, ਜਿਵੇਂ ਬਜਾਜੀ ਵਾਲੇ ਖੋਲ ਖੋਲ ਸੁੱਟਦੇ ਮੋਹਰੇ ਵੀ ਭੈਣ ਜੀ ਪਹਿਲਾਂ ਆਹ ਦੇਖੋ,
ਆਹ ਭੈਣ ਜੀ ਪਹਿਲਾਂ ਆਹ ਦੇਖੋ, ਆਹ ਦੇਖੋ, ਆਹ ਦੇਖੋ ਸੁਨੀਲ ਦੁਸਾਂਝ ਕਲਾਂ ਵਾਲਾ ਨੇਪਾਲੀ ਦੇ ਗੱਭਰੂ ਖੇਡ ਮੈਦਾਨ ਵਿੱਚ ਬੜਾ ਪਿਆਰਾ ਜਿਹਾ ਅੰਦਾਜ਼ ਹੈ ਹਰਿਆਣੇ ਵਾਲਿਆ, ਪਰ ਗਗਨ ਨੇ ਸੁਨੀਲ ਥੱਲੇ ਸੁੱਟ ਲਿਆ, ਕਦੇ ਉੱਤੇ ਕਦੇ ਥੱਲੇ, ਕਦੇ ਪੂਰੀ ਬੱਲੇ ਬੱਲੇ, ਕਦੇ ਦੱਸ ਸੰਭਾਲੇ ਸਾਤੋਂ ਜਾਂਦੇ ਨੋਟ ਨਾ, ਕਦੇ ਕਿੱਥੋਂ ਹੋਵੇ ਨਾ ਕਮਾਈਆਂ ਰਹਿੰਦੀਆਂ, ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ, ਆਹ ਸਦਾ ਨਹੀਂ ਉਹ ਜੱਗ ਤੇ ਚੜ੍ਹਾਈਆਂ। ਨੰਬਰ ਕਿਹਦੇ ਜਾਫੀ ਦਾ ਹੈ? ਸਾਊਂਡ ਵਾਲੇ ਵੀਰਾਂ ਵੀ ਧੰਨਵਾਦ ਆ ਵੀਰਾਂ ਦੀ। ਥੋੜੀ ਜਿਹੀ ਹੂਟਰ ਦੀ ਮਾਈਕ ਦੀ ਆਵਾਜ਼ ਵਿੱਚ ਚੱਕ ਦੇ। ਆਹ ਕਿਹੜੇ ਸੰਜੂ ਜੱਫਾ ਲਾ ਕੇ ਬੱਲੇ ਬੱਲੇ ਕਰਾ ਗਿਆ। ਲੱਡੂ ਸਾਡਾ ਵੀਰ ਪ੍ਰਸਿੱਧ ਕਬੱਡੀ ਖਿਡਾਰੀ ਆਇਆ ਹੈ ਮੀਰਪੁਰ, ਧੰਨਵਾਦ ਲੱਡੂ। ਕਰਨ ਸਾਈ ਨੂੰ ਕਹਿੰਦੇ ਹਰਾ ਕਾਰਡ ਦਿਖਾ ਦਿੱਤਾ ਹੈ, ਵਾਰਨਿੰਗ ਦੇ ਦਿੱਤੀ ਹੈ। ਜਿਹੜੇ ਪਲੇਅਰ ਜ਼ਿਆਦਾ ਬਹਿਸ ਕਰਨਗੇ
ਉਹਨਾਂ ਦਾ ਧੰਨਵਾਦ। ਸੋਨੀ ਜੌਲ।
ਹਾਫ ਟਾਈਮ ਹੋਇਆ ਸੀ, ਹਾਫ ਟਾਈਮ, ਹਾਫ ਟਾਈਮ।
ਲਓ ਫੇਰ ਕਹਿੰਦੇ ਖੇਡ ਮੈਦਾਨ ਦੇ ਵਿੱਚ।
ਵਿੱਕੀ ਜੌਹਲ ਜੀ, ਸੋਨੀ ਜੌਹਲ।
ਕਹਿੰਦੇ ਵੱਡਾ ਗੱਗੀ ਇੰਗਲੈਂਡ ਦੇ ਖੇਡ ਮੈਦਾਨ ਦੇ ਸੁੱਖੀ ਬੱਲੇ ਬੱਲੇ ਕਰਾ ਰਿਹਾ ਹੈ। ਗੱਗੀ ਚੱਕ ਦੇਸਰਾਜ ਦਾ, ਜਿੱਥੋਂ ਦਾ ਜਤਿੰਦਰ ਮਿੱਠੂ ਮਹਾਨ ਕਬੱਡੀ ਦਾ ਖਿਡਾਰੀ ਹੋਇਆ ਹੈ। ਇਹ ਉਹਦਾ ਪੇਂਡੂ ਗੱਭਰੂ ਖੇਡ ਮੈਦਾਨ ਦੇ ਉੱਤੇ ਕਿ ਪੈਂਦੀਆਂ ਰੇਡਾਂ ਚੜ੍ਹ ਚੜ੍ਹ ਕੇ, ਦੇਖਦਾ ਜ਼ਮਾਨਾ ਖੜ੍ਹ ਖੜ੍ਹ ਕੇ। ਆਹ ਹਰਿਆਣੇ ਵਾਲਾ ਕਹਿੰਦਾ ਕਿ ਤੀਨ ਪਾਂਚ ਮਤ ਕਰਿਓ, ਨਹੀਂ ਤੇ ਗੋਡੇ ਨੀਚੇ ਧਰ ਲੂੰਗਾ। ਇਹ ਬਿੰਦੂ ਹੈ ਹਰਿਆਣੇ ਵਾਲਾ। ਇਸ ਸਾਲ ਪੰਜ ਲੀਗ ਦੇ ਬੈਸਟ ਰੇਡਰ ਤੇ ਪੰਜ ਜਾਫੀ ਕੱਢੇ ਜਾਣਗੇ। ਗੱਲਾਂ ਵੱਖਰੀਆਂ ਹੋਣਗੀਆਂ। ਮਨੀ ਤਲਵਣ ਹੋਣਾਂ ਦਾ, ਜੀਤੇ ਹੋਣਾਂ ਦਾ, ਜੱਸੀ ਹੋਣਾਂ ਦਾ, ਪੈਂਟੇ ਹੋਣਾਂ ਦਾ ਨਗਰ ਹੈ, ਬੂਟੇ ਹੋਣਾਂ ਦੇ ਚਰਚੇ ਹੋਏ ਹੈ। ਜੱਜ ਹੋਣਾਂ ਦੀ ਗੱਲ ਚੱਲੀ, ਪਰ ਇਧਰ ਕਡਿਆਣੇ ਵਾਲਾ, ਕਡਿਆਣੇ ਵਾਲਾ ਕਰਦਾ ਕੋਸ਼ਿਸ਼, ਆਸ਼ੂ ਝਨੇਰ।
ਜਿੱਥੇ ਦਾ ਕਹਿੰਦੇ ਬੀਜੇ ਵਰਗੇ, ਮੇਸ਼ੀ ਵਰਗੇ, ਆਹ ਕਹਿੰਦੇ ਵੱਡੇ ਖਿਡਾਰੀ ਹੋਏ ਆ। ਬੀਜੇ ਵੀ ਕਹਿੰਦੇ ਜਾ ਵਸਿਆ ਕੈਨੇਡਾ ਦੀ ਧਰਤੀ ਤੇ। ਲਓ ਦਸਾਂਝਾਂ ਵਾਲਾ ਸੁਨੀਲ ਕਬੱਡੀ ਪਾ ਰਿਹਾ। ਹੁਣ ਕਹਿੰਦੇ ਬਿੰਦੂ ਹਰਿਆਣੇ ਵਾਲਾ ਤੇ ਸੁਨੀਲ, ਬਿੰਦੂ ਤੇ ਸੁਨੀਲ। ਆਹ ਦੇਖਿਓ ਜੇ ਨੰਬਰ ਲੈ ਲਿਆ ਤੇ ਐਕਸ਼ਨ। ਆਹ ਟੱਕਰ, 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 ਭੱਜ, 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 ਭੱਜ। ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਆ। ਉਧਰ ਕਹਿੰਦੇ 11, ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਆ। ਉਧਰ ਕਹਿੰਦੇ 11,000 ਰੁਪਈਆ ਸਾਡੇ ਦੀਪਾ ਵਾਸੀ, ਕੁਲਵਿੰਦਰ ਵਾਸੀ ਤੇ ਬੱਗਾ ਵਾਸੀ ਜੀ, ਇਹਨਾਂ ਵੱਲੋਂ ਵੀ ਕਹਿੰਦੇ 11,000 ਅੱਜ ਦੇ ਖੇਡ ਮੇਲੇ ਲਈ ਆ। ਲਓ ਸਾਹਮਣੇ ਕਹਿੰਦੇ ਹਰਮਨ ਕੌਂਕਿਆਂ ਵਾਲਾ।
ਇਧਰ ਮਲਸੀਆਂ ਕੈਂਪ ਦੀ ਟੀਮ ਪ੍ਰੋਪਰ ਕਿੱਟ ਚ ਨਹੀਂ ਤੇ 500 ਦਾ ਜੁਰਮਾਨਾ ਹੋ ਚੁੱਕਿਆ ਹੈ। ਟੀਮ ਪ੍ਰੋਪਰ ਕਿੱਟ ਚ ਨਹੀਂ ਤੇ 500 ਦਾ ਜੁਰਮਾਨਾ ਹੋ ਚੁੱਕਿਆ ਹੈ।